ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਗੱਲ ਹੋਈ ਸੀ ਇੱਕ ਐਕਸਰਸਾਈਜ਼ ਦੇ ਸੈੱਟ ਦੀ ਅਤੇ ਉਸ ਦੇ ਮਹੱਤਵ ਦੀ। ਅੱਜ ਅਸੀਂ ਪ੍ਰੈਕਟੀਕਲੀ ਕਰਕੇ ਜਾਣਾਂਗੇ ਕਿਹੜੀ ਐਕਸਰਸਾਈਜ਼ ਕਿਹੜੇ ਮਸਲ, ਨਰਵਸ ਅਤੇ ਜੋੜ ਨੂੰ ਟੋਨ ਅਪ ਕਰਦੀ ਹੈ। ਆਓ ਕਰੀਏ ਅਤੇ ਨਾਲੇ ਸਿੱਖੀਏ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਉਹ ਸਮਾਂ ਆ ਗਿਆ ਕਿ ਅਸੀਂ ਆਪਣੇ ਐਕਸਰਸਾਈਜ਼ ਸੈੱਟ ਨੂੰ ਆਪਣੇ ਦੋਸਤਾਂ ਨੂੰ ਕਰਕੇ ਦੱਸੀਏ ਤੇ ਉਹਦਾ ਮਹੱਤਵ ਵੀ ਸਮਝਾਈਏ।
ਜੀ ਬਿਲਕੁਲ ਬਿਲਕੁਲ ਜੀ, ਇਹ ਜਿਹੜੀਆਂ ਐਕਸਰਸਾਈਜ਼ ਨੇ ਬੜੀਆਂ ਇਹ ਪ੍ਰੈਕਟੀਕਲੀ ਇਹਨਾਂ ਨੂੰ ਬੜਾ ਸੋਚ ਸਮਝ ਕੇ ਸਾਇੰਟੀਫਿਕਲੀ ਬਣਾਇਆ ਗਿਆ, ਡਿਜ਼ਾਈਨ ਕੀਤਾ ਗਿਆ ਹੈ ਤੇ ਜਦ ਤੱਕ ਅਸੀਂ ਕਰਕੇ ਨਹੀਂ ਦੱਸਾਂਗੇ, ਓਨਾ ਚਿਰ ਤੇ ਪਤਾ ਕੀ ਲੱਗੇਗਾ ਕਿ ਐਕਸਰਸਾਈਜ਼ ਹੁੰਦੀ ਕੀ ਆ। ਹਾਂਜੀ, ਤੇ ਕਿਹੜੀ ਐਕਸਰਸਾਈਜ਼ ਦਾ ਕੀ ਮਹੱਤਵ ਹੈ, ਇਹ ਵੀ ਨਾਲ ਡਿਟੇਲ ਨਾਲ ਅੱਜ ਜਾਣਕਾਰੀ ਸਾਰਿਆਂ ਨੂੰ ਮਿਲਣ ਵਾਲੀ ਹੈ। ਸੋ ਜਿਹੜੀਆਂ, ਕਿਉਂਕਿ ਇਹ ਸੈੱਟ ਨੂੰ ਕਿਹਾ ਜਾਂਦਾ toe to head toning set. ਸੋ ਇਹ ਪੈਰ ਦੇ ਅੰਗੂਠੇ ਤੋਂ ਸਟਾਰਟ ਹੁੰਦਾ ਹਾਂਜੀ, ਤੇ ਫਿਰ ਹੌਲੀ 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 ਹਰ ਜੁਆਇੰਟ ਦੇ ਅਸੀਂ ਉੱਪਰ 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 ਤੱਕ ਜਾਂਦੇ ਆ।
ਜੀ।
ਸੋ ਪਹਿਲੀ ਜਿਹੜੀ ਐਕਸਰਸਾਈਜ਼ ਹੈ, ਉਹਦੇ ਵਿੱਚ ਸਿੰਪਲ ਹੈ ਐਕਸਰਸਾਈਜ਼ ਹੈ, ਲੇਕਿਨ ਉਹਦਾ ਮਹੱਤਵ ਬੜਾ ਤਗੜਾ ਆ। ਉਹਦੇ 'ਚ ਤੁਸੀਂ ਸਿਰਫ ਆਹ ਅੱਡੀ ਚੁੱਕਦੇ ਹੋ ਤੇ ਫਿਰ ਇਹਨੂੰ ਆ ਰੋਟੇਸ਼ਨ ਦਿੰਦੇ ਹੋ।
ਠੀਕ।
ਠੀਕ ਹੈ, ਯਾਨੀ ਕਿ ਪਿੱਛੋਂ ਤੁਹਾਡੀ ਅੱਡੀ ਦੇ ਉੱਤੇ ਕੋਈ ਫੋਕਸ ਕਰੇ ਤੇ ਉਹਨੂੰ ਜ਼ੀਰੋ ਲੱਭੇ।
ਜੀ।
ਹਾਂਜੀ, ਗੋਲ ਘੁੰਮਦੀ ਅੱਡੀ ਲੱਭੇ। ਇਹ ਜਿਹੜੀ ਐਕਸਰਸਾਈਜ਼ ਹੈ, ਹੁਣ ਇਹਦਾ ਮਹੱਤਵ ਅਸੀਂ ਜਾਣਨਾ ਹੈ ਕਿ ਇੱਕ ਤਾਂ ਇਹਦਾ ਸੰਬੰਧ ਜਿਹੜਾ ਉਹ ਸਾਡੇ ਇਸ ਜਿਹੜਾ ਗਿੱਟੇ ਦਾ ਜੋੜ ਹੈ ਇਹਦੇ ਨਾਲ ਹੈ, ਇਹਦੀ ਟੋਨਿੰਗ ਹੁੰਦੀ ਹੈ।
ਜੀ।
ਫਿਰ ਇਹਦੀਆਂ ਨਰਵਸ ਨੇ। ਅੱਜ ਤੱਕ ਜ਼ਿਆਦਾਤਰ ਜਿਹੜੇ ਬੱਚੇ ਨੇ ਨਾ, ਉਹ ਇਸ ਤਰ੍ਹਾਂ ਪੈਰਾਂ ਭਾਰ ਬਹਿ ਨਹੀਂ ਪਾਉਂਦੇ, ਮੈਂ ਗੱਲ ਕਰ ਰਿਹਾ ਸੀ।
ਜੀ।
ਠੀਕ ਹੈ, ਕਿਉਂਕਿ ਆਹ ਜਿਹੜਾ ਜਦੋਂ ਆਹ ਵਲ ਪੈਂਦਾ ਆ, ਇਹ ਨਸਾਂ ਉਹਨਾਂ ਦੀਆਂ ਇੰਨੀਆਂ ਟਾਈਟ ਨੇ ਕਿ ਉਹ ਇਸ ਤਰ੍ਹਾਂ ਨਹੀਂ ਬਹਿ ਪਾਉਂਦੇ, ਇਸ ਤਰ੍ਹਾਂ ਅੱਡੀਆਂ ਚੁੱਕੀਆਂ ਹੀ ਰਹਿੰਦੀਆਂ ਨੇ ਤੇ ਉਹਨਾਂ ਨੂੰ ਕਹਿੰਦੇ ਅੱਡੀਆਂ ਥੱਲੇ ਲਾਓ ਤਾਂ ਪਿੱਛੇ ਨੂੰ ਡਿੱਗ ਜਾਂਦੇ।
ਹਾਂਜੀ, ਯਾਨੀ ਕਿ ਨਸਾਂ ਦੀ ਲਚਕ ਘਟ ਗਈ ਹੈ।
ਲਚਕ ਜਿਹੜੀ ਉਹ ਘਟ ਗਈ। ਜਦੋਂ ਇਹ ਐਕਸਰਸਾਈਜ਼ ਤੁਸੀਂ ਕਰਦੇ ਹੋ ਤੇ ਆਹ ਤੁਹਾਡੀ ਅੱਡੀ ਥੱਲੇ ਵੀ ਜਾ ਰਹੀ ਹੈ ਤੇ ਪੂਰੀ ਉੱਪਰ ਵੀ ਉੱਠ ਰਹੀ ਹੈ।
ਜੀ।
ਸੋ ਜੋੜ ਤੇ ਨਸਾਂ ਦੇ ਨਾਲ ਨਾਲ ਅਗਲਾ ਜਿਹੜਾ ਇਹਦਾ ਸੰਬੰਧ ਹੈਗਾ, ਅਗਰ ਮੈਂ ਬੈਕ ਸਾਈਡ ਕਰਕੇ ਦੱਸਾਂ ਤੇ ਆਹ ਜਿਹੜੀਆਂ ਦੋ ਪਿੰਨੀਆਂ ਨੇ ਸਾਡੀਆਂ, ਇਹ ਰੱਬ ਨੇ ਦੋ ਹਾਰਟ ਲਾਏ ਨੇ ਥੱਲੇ।
ਜੀ। ਜੀ।
ਠੀਕ ਹੈ, ਇਹ ਦੋ ਦਿਲ ਇਹਨਾਂ ਨੂੰ ਥੱਲੇ ਜਿਹੜੇ ਨੇ ਉਹ ਬਣਾਏ ਨੇ ਰੱਬ ਨੇ, ਕਿਉਂਕਿ ਇਹਨਾਂ ਦਾ ਕੰਮ ਹੈ, ਕਿਉਂਕਿ ਜਿਹੜਾ ਬਲੱਡ ਥੱਲੇ ਇੱਕ ਵਾਰੀ ਜਾਂਦਾ ਤੇ ਜੇ ਕਿਸੇ ਚੀਜ਼ 'ਚ ਕੋਈ ਕਚਰਾ ਹੋਏਗਾ ਤੇ ਉਹਨੇ ਕਿੱਥੇ ਜਾਣਾ? ਸਭ ਤੋਂ ਥੱਲੇ।
ਜੀ ਬਿਲਕੁਲ।
ਠੀਕ ਹੈ, ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਨੂੰ ਹੈ ਜੀ ਮੇਰੇ ਪੈਰ ਸੜਦੇ ਰਹਿੰਦੇ ਨੇ, ਤਲੀਆਂ ਸੜਦੀਆਂ ਰਹਿੰਦੀਆਂ ਨੇ। ਇਹ ਪ੍ਰੋਬਲਮ ਕਿਉਂ ਹੁੰਦੀ ਹੈ ਕਿ ਜਿਹੜਾ ਵੀ ਕਚਰਾ ਥੱਲੇ ਜਾਂਦਾ ਹੈ ਉਹ ਥੱਲੇ ਬੈਠਦਾ ਹੈ।
ਇੱਕ ਤੇ ਇਹਨਾਂ ਨੂੰ ਉੱਪਰ ਚੁੱਕਣਾ ਹੁੰਦਾ, ਨਾਲੇ ਕੋਈ ਵੀ ਚੀਜ਼ ਜਦੋਂ ਥੱਲੇ ਚੱਲ ਜਾਂਦੀ ਹੈ ਤਾਂ ਥੱਲਿਓਂ ਚੁੱਕਣਾ ਔਖਾ ਹੁੰਦਾ, ਉੱਪਰੋਂ ਥੱਲੇ ਸੁੱਟਣਾ ਬੜਾ ਸੌਖਾ।
ਜੀ ਜੀ।
ਉਹ ਜਿਹੜਾ ਥੱਲਿਓਂ ਤਾਂਹ ਚੁੱਕਣਾ ਹੈ ਤੇ ਇਹਦੀਆਂ ਸਾਡੀਆਂ ਵੇਨਸ ਨੇ, ਇਹਨਾਂ ਨੂੰ ਪਾਵਰਫੁਲ ਬਣਾਉਣ ਵਾਸਤੇ ਇਹ ਦੋ ਹਾਰਟ ਨੇ। ਜਦੋਂ ਤੁਸੀਂ ਅੱਡੀ ਆ ਚੁੱਕਦੇ ਹੋ, ਆਹ ਜਿਹੜਾ ਐਕਸ਼ਨ ਹੈ, ਅੱਜ ਦੇਖੋ ਤੁਸੀਂ ਇਹ ਅੱਡੀ, ਇਹ ਜਿਹੜਾ ਇਹ ਪੰਪਿੰਗ ਹੁੰਦਾ ਇਹ ਇਕੱਠਾ ਸੁੰਗੜਦਾ ਤੇ ਫੈਲਦਾ।
ਜੀ,
ਸੋ ਇਹ ਜਿਹੜਾ ਕੰਮ ਹੈ ਥੱਲਿਓਂ ਫਿਰ ਪੰਪ ਕਰਕੇ ਇਹਨੂੰ ਤਾਂਹ ਚੁੱਕਣਾ, ਇਹ ਸਾਡੀਆਂ ਵੇਨਸ ਨੇ ਜਿਹੜੀਆਂ ਖੂਨ ਵਾਪਸ ਲੈ ਕੇ ਆਉਂਦੀਆਂ ਨੇ, ਇਹਨਾਂ ਦੇ ਵਿੱਚ ਨਾ ਛੋਟੇ ਛੋਟੇ ਵਾਲਵ ਹੁੰਦੇ ਨੇ। ਜਿਹੜਾ ਥੱਲਿਓਂ ਇੱਕ ਧੱਕਾ ਲੱਗਾ ਤੇ ਤਾਂਹ ਆਇਆ ਖੂਨ, ਤਾਂ ਉਹਨੂੰ ਉੱਥੇ ਰੋਕ ਕੇ ਰੱਖਣਾ। ਅਕਸਰ ਤੁਸੀਂ ਵੇਖਿਆ ਹੋਵੇਗਾ ਤੇ ਬਹੁਤ ਸਾਰੇ ਲੋਕਾਂ ਨੂੰ ਨਾ ਇੱਥੇ ਵੈਰੀਕੋਸ ਵੇਨਸ ਦੀ ਪ੍ਰੋਬਲਮ ਹੋ ਜਾਂਦੀ ਹੈ। ਇੱਥੇ ਨਾੜਾਂ ਦੇ ਗੁੱਛੇ ਜਿਹੇ ਬਣ ਜਾਂਦੇ ਨੇ ਔਰ ਫਿਰ ਆ ਨਾੜੀਆਂ ਨਹੀਂ ਕਾਲੇ ਕਾਲੇ ਜਾਲੇ ਜਿਹੇ ਬਣ ਜਾਂਦੇ ਨੇ ਉਹਨਾਂ ਤੇ, ਫਿਰ ਨਾੜੀਆਂ ਫੁੱਲ ਜਾਂਦੀਆਂ ਉੱਤੇ ਵੈਰੀਕੋਸ ਵੇਨਸ ਉਹਨਾਂ ਨੂੰ ਬੋਲਦੇ, ਯਾਨੀ ਕਿ ਖੂਨ ਜਿਹੜਾ ਉਹ ਨਸਾਂ ਕਮਜ਼ੋਰ ਹੋ ਕੇ ਤੇ ਉੱਥੇ ਪੂਲਿੰਗ ਉਹਨਾਂ ਦੀ, ਉਹ ਖੂਨ ਇਕੱਠਾ ਹੋਣ ਲੱਗ ਪੈਂਦਾ ਉੱਥੇ ਕਿ ਉੱਪਰ ਪਹੁੰਚ ਨਹੀਂ ਪਾ ਰਿਹਾ।
ਜੀ, ਜੀ। ਜੀ,
ਸੋ ਉਹਦੇ ਕਰਕੇ ਬੜੀਆਂ ਪ੍ਰੋਬਲਮ ਹੁੰਦੀਆਂ ਨੇ। ਸੋ ਇਹ ਨਾ ਸਾਰੀਆਂ ਪ੍ਰੋਬਲਮ ਤੋਂ ਬਚਣ ਵਾਸਤੇ ਐਕਸਰਸਾਈਜ਼ ਹੈ ਇਹ ਆਟੋਮੈਟਿਕਲੀ ਅੱਗੇ ਹੋ ਜਾਂਦੀ ਸੀ ਜਦੋਂ ਅਸੀਂ ਰਨਿੰਗ ਕਰਦੇ ਸੀ।
ਜੀ। ਜੀ ਬਿਲਕੁਲ।
ਤੇ ਅੱਜ ਕੱਲ੍ਹ ਬਹੁਤ ਘੱਟ ਲੋਕ ਰਨਿੰਗ ਕਰਦੇ ਨੇ, ਤੇ ਜਦੋਂ ਰਨਿੰਗ ਨਹੀਂ ਅਸੀਂ ਕਰਦੇ ਤੇ ਆਹ ਜਿਹੜਾ ਅੱਡੀ ਦਾ ਮੂਵਮੈਂਟ ਹੈ, ਇਹ ਜਦੋਂ ਨਹੀਂ ਹੁੰਦਾ ਤੇ ਇਹ ਪੰਪਿੰਗ ਘੱਟ ਜਾਂਦੀ ਹੈ। ਆਰਾਮ ਨਾਲ ਬੈਠੇ ਰਹਿੰਦੇ ਆ ਜਾਂ ਹੌਲੀ ਤੁਰਦੇ ਆ, ਉਹਦੇ 'ਚ ਇਹ ਕੰਮ ਨਹੀਂ ਕਰਦੇ ਸੋ ਇਹਦਾ ਮਕਸਦ ਇਹ ਇੱਕ ਤੇ ਇਹ ਤਿੰਨ ਚੀਜ਼ਾਂ ਹੋ ਗਈਆਂ।
ਜੀ।
ਇੱਕ ਤੇ ਇਹ ਹਾਰਟ ਜਿਹੜੀਆਂ ਪੰਪਿੰਗ ਕਰਨੀ ਹੈ, ਇਹਨਾਂ ਨੇ ਬਲੱਡ ਨੂੰ ਤਾਂਹ ਨੂੰ ਫੇਰ ਭੇਜਣਾ ਆ, ਥੱਲੇ ਦਾ ਕਚਰਾ ਜਿਹੜਾ ਸਾਫ਼ ਕਰਨਾ ਆ, ਉਹ ਮੂਵਮੈਂਟ ਸਹੀ ਹੋਵੇ। ਤੇ ਦੂਸਰਾ ਜਿਹੜੇ ਸਾਡੇ ਇਹ ਮਸਲ ਜਿਹੜੇ ਨਾਲ ਅਟੈਚ ਨੇ ਇੱਥੇ, ਉਹ ਗਿੱਟੇ ਸਾਡੇ ਜਿਹੜੇ ਸਟਰੋਂਗ ਹੋਣ। ਤੀਸਰਾ ਉਹਦੀਆਂ ਨਰਵਸ ਜਿਹੜੀਆਂ ਨੇ ਉਹ ਫਲੈਕਸੀਬਲ ਹੋਣ, ਠੀਕ ਹੈ। ਤੇ ਚੌਥਾ ਇੱਕ ਹੋਰ ਹੈ, ਹੁਣ ਇਹ ਅੱਡੀ ਘੁਮਾਉਣੀ ਹੈ ਤੇ ਆਦੇਸ਼ ਕੌਣ ਦੇ ਰਿਹਾ?
ਦਿਮਾਗ।
ਦਿਮਾਗ ਤੋਂ ਆ ਰਿਹਾ, ਲੇਕਿਨ ਇਹ ਐਗਜ਼ੀਕਿਊਟ ਕਿੱਥੇ ਹੋਣਾ? ਪੈਰ 'ਚ।
ਪੈਰ।
ਤੇ ਜੇ ਇਹ ਸਾਡਾ ਸੰਦੇਸ਼ ਦਿਮਾਗ ਦਾ ਜੋ ਆ ਰਿਹਾ ਹੈ ਕਿ ਅੱਡੀ ਨੂੰ ਇਤਨਾ ਗੋਲ ਘੁਮਾਓ, ਤੇ ਜੇ ਅਸੀਂ ਗੋਲ ਘੁਮਾ ਪਾ ਰਹੇ ਹਾਂ, ਇਹਦਾ ਮਤਲਬ ਸਾਡਾ ਦਿਮਾਗ ਦਾ ਤੇ ਸਰੀਰ ਦਾ ਤਾਲਮੇਲ ਵਧੀਆ ਚੱਲ ਰਿਹਾ ਤੇ ਜੇ ਕੋਈ ਉਹ ਨਹੀਂ ਘੁਮਾ ਪਾਉਂਦਾ, ਮੈਂ ਜ਼ਿਆਦਾਤਰ ਦੇਖਦਾ ਉਹਨਾਂ ਨੂੰ ਕਹਿੰਦੇ ਆ ਕਿ ਉਹ ਅੱਡੀ ਫਿਰ ਜਾਂ ਤੇ ਇੰਝ ਇੰਝ ਉਹਨਾਂ ਦੀ ਹੋਏਗੀ ਜਾਂ ਫਿਰ ਇੰਝ ਇੰਝ ਹੋਏਗੀ, ਆ ਜਿਹੜਾ ਰੋਟੇਸ਼ਨ ਆਉਣਾ ਉਹ ਨਹੀਂ ਹੁੰਦਾ।
ਸਹੀ ਹੈ, ਜੀ। ਜੀ। ਹਾਂ।
ਇਹਦਾ ਮਤਲਬ ਕਿ ਦਿਮਾਗ ਦਾ ਤਾਲਮੇਲ ਅੰਗਾਂ ਨਾਲ ਘਟ ਰਿਹਾ ਸੋ ਇਹ ਸਾਰੀਆਂ ਚੀਜ਼ਾਂ ਬੜੀਆਂ ਇੰਪੋਰਟੈਂਟ ਹੋ ਗਈਆਂ ਨੇ।
ਜੀ।
ਸੋ ਇਹ ਐਕਸਰਸਾਈਜ਼ ਸਿੰਪਲ ਹੈ, ਮੈਂ ਪਿੱਛੇ ਨੂੰ ਮੂੰਹ ਕਰਕੇ ਕਰਕੇ ਦੱਸ ਰਿਹਾ ਕਿ ਆਹ ਅੱਡੀ ਚੁੱਕੀ, ਹੱਥ ਦੋਨੋਂ ਕਮਰ ਦੇ ਉੱਤੇ, ਲੱਕ ਬਿਲਕੁਲ ਸਿੱਧਾ, ਤੇ ਇਹ ਰੋਟੇਸ਼ਨ ਦੇਣਾ। ਜਦੋਂ ਥੱਲੇ ਅੱਡੀ ਜਾਏ ਤੇ ਖਹਿ ਕੇ ਆਏ, ਤੇ ਉੱਪਰ ਜਦੋਂ ਆਏ ਤੇ ਤੁਹਾਡੀ ਅੱਡੀ ਪੂਰੀ ਚੁੱਕੀ ਜਾਏ। ਸੋ ਇਸ ਤਰ੍ਹਾਂ ਅੰਗੂਠਾ ਵੀ ਜਿਹੜਾ ਮੁੜਨਾ ਨਹੀਂ ਚਾਹੀਦਾ, ਉਹ ਸਿੱਧਾ ਰਹਿਣਾ ਚਾਹੀਦਾ ਤਾਂ ਹੀ ਤੇ ਉਹ ਅੰਗੂਠਾ ਵੀ ਇਨਵੋਲਵ ਹੋਏਗਾ ਉੱਤੇ, ਠੀਕ ਹੈ।
ਅੱਗੋਂ ਅੰਗੂਠਾ ਵੀ ਮੁੜਨਾ ਨਹੀਂ ਚਾਹੀਦਾ। ਜੀ। ਜੀ ਜੀ।
ਸੋ ਇਹ ਜਿਹੜਾ ਉਹਨੂੰ ਅਸੀਂ ਇੱਕ ਪੁਆਇੰਟ ਦੀ ਤਰ੍ਹਾਂ ਅੰਗੂਠਾ ਇਸਤੇਮਾਲ ਕਰਨਾ ਆ, ਠੀਕ ਹੈ। ਹੁਣ ਤੁਸੀਂ ਕਰਕੇ ਦੇਖੋ ਜਰਾ।
ਠੀਕ ਹੈ, ਹਾਂ, ਕਾਫੀ ਹੱਦ ਤੱਕ ਵਧੀਆ ਹੋ ਰਹੀ ਹੈ। ਗੁੱਡ। ਇਹ ਹੈਗੀ ਹੈ ਪਹਿਲੀ ਐਕਸਰਸਾਈਜ਼। ਇਹਨੂੰ ਫਿਰ ਰਿਵਰਸ ਕੀਤਾ ਜਾਂਦਾ, ਯਾਨੀ ਕਿ ਪਹਿਲਾਂ ਇੱਕ ਪਾਸੇ ਨੂੰ ਘੁਮਾਉਣਾ ਆ।
ਜੀ।
ਠੀਕ ਹੈ, ਇਹਨੂੰ 15 ਤੋਂ 20 ਵਾਰੀ ਕਰ ਸਕਦੇ ਆ।
ਜੀ।
ਫਿਰ ਇਹਨੂੰ ਰਿਵਰਸ ਘੁਮਾਉਣਾ ਹੁੰਦਾ। ਹਰ ਇੱਕ ਐਕਸਰਸਾਈਜ਼ ਜਿਹੜੀ ਵੀ ਗੋਲ ਘੁੰਮਦੀ ਹੈ, ਉਹਨੂੰ ਰਿਵਰਸ ਜ਼ਰੂਰ ਕਰਨਾ ਹੁੰਦਾ।
ਜੀ।
ਠੀਕ ਹੈ। ਹੁਣ ਇਹੀ ਐਕਸਰਸਾਈਜ਼ ਫਿਰ ਦੂਜੇ ਪੈਰ ਨਾਲ, ਠੀਕ ਹੈ, ਅੱਡੀ ਚੁੱਕੀ ਔਰ ਇਧਰ ਚਾਲੂ, ਠੀਕ ਹੈ ਇਹਦਾ ਵੀ ਇਸੇ ਤਰ੍ਹਾਂ ਹੀ ਫਿਰ ਰਿਵਰਸ।
ਜੀ।
ਸੋ ਇੱਕ ਤਾਂ ਪਹਿਲੀ ਐਕਸਰਸਾਈਜ਼ ਇਹ ਆ ਜਾਂਦੀ ਹੈ।
ਨਵੇਂ ਬੰਦੇ ਨੂੰ ਕਿੰਨੇ ਤੋਂ ਸ਼ੁਰੂ ਕਰਨਾ ਚਾਹੀਦਾ?
ਜਿਹੜਾ ਕੋਈ ਵੀ ਸ਼ੁਰੂਆਤ ਕਰ ਰਿਹਾ ਉਦੋਂ, ਕਿਉਂਕਿ ਅਜੇ ਮਸਲ ਉਹਦੇ ਤਿਆਰ ਨਹੀਂ ਹੈਗੇ, ਤੇ ਉਹਨੂੰ ਚਾਹੀਦਾ ਕਿ 7 ਤੋਂ 8 ਵਾਰੀ ਹੀ ਕਰੇ।
ਜੀ।
ਠੀਕ ਹੈ, ਅਗਰ ਜ਼ਿਆਦਾ ਵਾਰੀ ਕਰੇਗਾ ਤੇ ਉਹਨੂੰ ਫਿਰ ਕ੍ਰੈਂਪਸ ਆ ਜਾਣਗੇ, ਕਿਉਂਕਿ ਮਸਲ ਅਜੇ ਟ੍ਰੇਨ ਨਹੀਂ ਹੈਗੇ, ਤੇ ਉਹਨੂੰ ਫਿਰ ਖੱਲੀਆਂ ਪੈਣਗੀਆਂ, ਦਰਦ ਹੋਏਗਾ, ਉਹ ਆਖੇਗਾ ਫਿਰ ਕਿਹੜਾ ਪੰਗਾ ਲੈ ਲਿਆ ਮੈਂ।
ਠੀਕ ਹੈ।
ਸੋ ਉਹ 7-8 ਵਾਰੀ ਤੋਂ ਸ਼ੁਰੂ ਕਰੇ ਤੇ ਹੌਲੀ ਹੌਲੀ ਫਿਰ ਵਧਾਏ। ਸਾਰੀਆਂ ਐਕਸਰਸਾਈਜ਼ ਨਾਲ ਇਸੇ ਤਰ੍ਹਾਂ
ਕਿੰਨੀ ਕੁ ਵਾਰੀ ਤੱਕ ਇਹਨੂੰ ਲੈ ਕੇ ਜਾਣਾ ਚਾਹੀਦਾ?
ਵੱਧ ਜਿੰਨਾ ਲੈ ਜੇ ਕੋਈ ਉਹ ਚੰਗਾ ਹੀ ਆ, ਕੋਈ ਐਸਾ ਨਹੀਂ ਜਿੰਨਾ ਕਰ ਸਕਦਾ, ਲੇਕਿਨ ਘੱਟੋ ਘੱਟ ਜਿਹੜਾ ਇਹਨੂੰ 15 ਤੋਂ 20 ਵਾਰ ਤੱਕ ਜ਼ਰੂਰੀ ਹੈ।
ਠੀਕ, ਜਿੰਨਾ ਕਰ ਸਕਦੇ। ਜੀ।
ਹਾਂਜੀ, 15 ਤੋਂ 20 ਵਾਰ ਜਿਹੜਾ ਨਾ ਉਹਨੂੰ ਲੈ ਜਾਣਾ, ਘੱਟੋ ਘੱਟ 15 ਜਿਹੜਾ ਨਾ ਉਹ ਤੇ ਹਰ ਇੱਕ ਐਕਸਰਸਾਈਜ਼ ਨੂੰ 15 ਵਾਰੀ ਜ਼ਰੂਰ ਕਰੇ। ਅਗਲੀ ਜਿਹੜੀ ਐਕਸਰਸਾਈਜ਼ ਹੈ, ਉਹ ਫਿਰ ਇਸ ਜੋੜ ਤੋਂ ਅਸੀਂ ਆ ਜਾਂਦੇ ਹਾਂ ਅਗਲੇ ਜੋੜ ਤੇ।
ਜੀ।
ਅਗਲਾ ਜੋੜ ਹੈਗਾ ਗੋਡਿਆਂ ਦਾ।
ਜੀ।
ਤੇ ਇਹਦੇ ਸਾਈਡ ਦੇ ਮਸਲ ਹੋ ਗਏ।
ਹਾਂਜੀ।
ਹਾਂਜੀ, ਤੇ ਇਹਦੀਆਂ ਥੱਲੇ ਉਤਰੇ ਸਾਰੇ ਮਸਲ, ਨਰਵਸ, ਇਹ ਸਾਰੀਆਂ ਆ ਜਾਂਦੀਆਂ। ਇੱਥੇ ਫਿਰ ਹੱਥ ਜਿਹੜੇ ਗੋਡਿਆਂ ਦੇ ਉੱਤੇ, ਇਹਨਾਂ ਨੂੰ ਥੋੜਾ ਇਤਨਾ ਹਾਫ ਜਿਵੇਂ ਬੈਠੇ ਹੁੰਦੇ ਆ, ਇਹ ਪੋਜੀਸ਼ਨ 'ਚ ਆ ਕੇ ਤੇ ਇਹਨਾਂ ਦਾ ਰੋਟੇਸ਼ਨ ਹੈ। ਠੀਕ ਹੈ, ਇੱਥੇ ਵੀ ਤੁਸੀਂ ਇੱਕ ਉਂਗਲੀ ਸਾਈਡ ਤੇ ਕਰ ਲਓ ਤਾਂ ਦੇਖੋ ਜ਼ੀਰੋ ਬਣ ਰਹੀ ਹੈ ਕਿ ਨਹੀਂ ਬਣ ਰਹੀ।
ਜੀ।
ਠੀਕ ਹੈ, ਹੁਣ ਇਸ ਜੁਆਇੰਟ ਦਾ ਜਿਹੜਾ ਮਹੱਤਵ ਹੈ, ਇਹ ਜਿਹੜੀ ਇਸ ਐਕਸਰਸਾਈਜ਼ ਦਾ ਮਹੱਤਵ ਹੈ, ਉਹ ਹੈਗਾ ਕਿ ਇਹ ਤੁਹਾਡਾ ਜੁਆਇੰਟ ਜਿਹੜਾ ਹੈ ਗੋਡੇ ਦਾ, ਇੱਕ ਤੇ ਸਿੱਧਾ, ਥੱਲੜੀ ਹੱਡੀ ਉਤਲੀ ਹੱਡੀ ਬਿਲਕੁਲ ਸਿੱਧੀ, ਤੇ ਸਾਰੇ ਸਰੀਰ ਦਾ ਭਾਰ ਇਹਦੇ ਉੱਤੇ।
ਜੀ। ਇਹਦੇ ਉੱਤੇ।
ਇਕਲੌਤਾ ਜੁਆਇੰਟ ਹੈ ਜਿਹਦੇ ਤੇ ਸਭ ਤੋਂ ਜ਼ਿਆਦਾ weight ਹੁੰਦਾ ਆ।
ਜੀ।
ਠੀਕ ਹੈ, ਤੇ ਇਹ ਜਦ ਵੀ ਇੱਥੇ ਅਸੀਂ ਮੂਵਮੈਂਟ ਹੈ ਤੁਰਨ ਦਾ, ਤੇ ਇਸੇ ਤਰ੍ਹਾਂ ਹੀ ਹੈ ਬਹਿਣ ਦਾ, ਬਹਿ ਗਏ ਇਸ ਤਰ੍ਹਾਂ, ਉੱਠ ਗਏ, ਤੇ ਇਹ ਮੂਵਮੈਂਟ ਕੀ ਹੈਗਾ ਆਹ ਵਾਲਾ। ਸੋ ਜਦੋਂ ਅਸੀਂ ਇਹ ਕਰਦੇ ਹਾਂ ਤੇ ਇਹਦੇ ਸਾਈਡ ਮਸਲ ਜਿਹੜੇ ਨੇ, ਇੱਕ ਤੇ ਉਹ ਕਮਜ਼ੋਰ ਰਹਿੰਦੇ ਨੇ ਜਦੋਂ ਅਸੀਂ ਜ਼ਿਆਦਾਤਰ ਨਹੀਂ ਕੰਮ ਇਹਦੇ ਕੋਲ ਲੈ ਰਹੇ, ਵਰਤੇ ਨਹੀਂ ਜਾਂਦੇ।
ਜੀ। ਵਰਤੇ ਨਹੀਂ ਜਾਂਦੇ ਉੱਥੇ।
ਦੂਸਰਾ, ਜਦੋਂ ਇਹ ਸਿੱਧਾ ਰਹਿੰਦਾ ਆ, ਹੁਣ ਇੱਥੇ ਪੈਣਾ ਤੇ ਇਹਦੀ ਅੰਦਰ ਜਿਹੜੀ ਕਾਰਟਲੇਜ ਹੈ ਉਹ ਵੀ ਪ੍ਰੈਸ ਹੁੰਦੀ ਰਹਿੰਦੀ ਹੈ। ਜ਼ਿਆਦਾਤਰ ਕਿਹਾ ਜਾਂਦਾ ਜੀ ਗੋਡੇ ਦੀ ਨਾ ਗਰੀਸ ਮੁੱਕ ਗਈ, ਕਿਉਂਕਿ ਆਹ ਜਿਹੜੀ ਵਿੱਚ ਕਾਰਟਲੇਜ ਹੌਲੀ ਹੌਲੀ ਘਸਣ ਡਿਆ ਪੈਂਦੀ ਹੈ ਤੇ ਇਹ ਥੱਲੇ ਥੱਲੇ ਨਾਲ ਡੈ ਪੈਂਦੇ ਨੇ ਫਿਰ ਕਹਿਣ।
ਹਾਂਜੀ। ਹੱਡੀ ਨਾਲ ਹੱਡੀ ਖਹਿਣ ਲੱਗ ਪੈਂਦੀ।
ਹਾਂ, ਫਿਰ ਇਹ ਘਸਦੀ ਹੈ। ਫਿਰ ਜਿਨ੍ਹਾਂ ਦੇ ਗੋਡੇ ਘਸ ਚੁੱਕੇ ਆ, ਉਹਨਾਂ ਦੇ ਕਦੇ ਐਕਸਰੇ ਦੇਖੋਗੇ ਤੇ ਆਹ ਸਾਈਡਾਂ ਦੀਆਂ ਜਿਹੜੀਆਂ ਕਿਨਾਰੀਆਂ ਹੁੰਦੀਆਂ ਨੇ ਨਾ, ਉਹ ਬੜੀਆਂ ਤਿੱਖੀਆਂ ਹੁੰਦੀਆਂ।
ਕਿਉਂਕਿ ਜਿਹੜੇ ਵੀ ਇੱਥੋਂ ਕ੍ਰਿਸਟਲ ਘਸ ਕੇ ਥੋੜੇ ਨਿਕਲ ਰਹੇ ਨੇ, ਉਹ ਸਾਈਡਾਂ ਤੇ ਡਿਪੋਜ਼ਿਟ ਹੁੰਦੇ ਜਾਂਦੇ ਨੇ, ਉਹ ਕਿਨਾਰੀਆਂ ਤਿੱਖੀਆਂ ਹੋ ਜਾਂਦੀਆਂ। ਜਦੋਂ ਇਹ ਕਿਨਾਰੀਆਂ ਤਿੱਖੀਆਂ ਹੋ ਜਾਂਦੀਆਂ, ਉਹ ਤੁਹਾਡੇ ਸਾਈਡ ਮਸਲ ਜਿਹੜੇ ਨੇ ਉਹਨਾਂ ਨੂੰ ਕੱਟਣਾ ਸ਼ੁਰੂ ਕਰ ਦਿੰਦੀਆਂ। ਆਹ ਜਿਹੜੀ ਸਟਰੈਂਥ ਹੈ ਨਾ, ਗੋਡਾ ਜਿਹੜਾ ਉੱਠਦਾ, ਆਹ ਸਾਈਡ ਦੇ ਜਿਹੜੇ ਮਸਲ ਨੇ, ਇਹ ਆ ਇਹਨਾਂ ਦੀ ਤਾਕਤ। ਅੱਗੇ ਆ ਪਿੱਛੇ ਨਰਵਸ ਦੀ, ਸਾਹਮਣੇ ਨਰਵਸ ਦੀ ਤਾਕਤ ਹੁੰਦੀ ਹੈ ਇਹਨਾਂ ਦੀ। ਇਹਦੇ ਕਰਕੇ ਇਸ ਜੁਆਇੰਟ ਨੇ ਕੰਮ ਕਰਨਾ ਹੁੰਦਾ ਸੀ। ਜਦੋਂ ਹੁਣ ਉਹ ਕਿਨਾਰੀਆਂ ਤਿੱਖੀਆਂ ਹੁੰਦੀਆਂ, ਇਹ ਫਿਰ ਉਹਨਾਂ ਮਸਲ, ਉਹਨਾਂ ਨਰਵਸ, ਉਹਨਾਂ ਮਸਲਸ ਨੂੰ ਡੈਮੇਜ ਕਰਨ ਲੱਗ ਪੈਂਦੀਆਂ। ਠੀਕ ਹੈ। ਸੋ ਇਸ ਕਰਕੇ ਗੋਡਿਆਂ 'ਚ ਫਿਰ ਦਰਦ ਜ਼ਿਆਦਾ ਹੁੰਦਾ। ਸੋ ਜੇ ਅਸੀਂ ਇਹਨੂੰ ਆਹ ਵਾਲਾ ਰੋਟੇਸ਼ਨ ਦੇਣ ਦਾ ਆ ਤੇ ਆਹ ਜਿਹੜਾ ਸਾਈਡ ਤੇ ਡਿਪੋਜ਼ਿਟ ਹੁੰਦਾ, ਉਹ ਨਹੀਂ ਹੁੰਦਾ। ਹੱਡੀਆਂ ਦੀ ਇੱਕ ਗੁਲਾਈ ਜਿਹੜੀ ਉਹ ਬਣੀ ਰਹਿੰਦੀ ਹੈ। ਦੂਸਰਾ, ਜਿੰਨਾ ਅਸੀਂ ਇਹਨੂੰ ਇਹ ਰੋਟੇਸ਼ਨ ਦਿੰਦੇ ਆ, ਥੱਲੜਾ ਜਿਹੜਾ ਵਿਚਲਾ ਕਾਰਟਲੇਜ ਉਹ ਸਟਰੋਂਗ ਹੁੰਦਾ ਰਹਿੰਦਾ। ਨਾਲ ਨਿਰਸੰਦੇਹ ਕਿ ਹੱਡੀਆਂ ਨੂੰ ਮਜ਼ਬੂਤ ਰੱਖਣਾ ਤੇ ਆਪਣੀ ਡਾਈਟ ਦੇ ਵਿੱਚ ਕੈਲਸ਼ੀਅਮ ਦਾ, ਮੈਗਨੀਸ਼ੀਅਮ ਦਾ, ਵਿਟਾਮਿਨ ਡੀ ਦਾ, ਫਾਸਫੋਰਸ ਦਾ, ਇਹ ਤੱਤਾਂ ਦਾ ਧਿਆਨ ਰੱਖਣਾ ਪੈਂਦਾ, ਮਿਨਰਲ ਸਾਰੇ ਪ੍ਰੋਪਰ ਹੋਣ। ਤੇ ਫੇਰ ਤੁਹਾਡਾ ਜਿਹੜਾ, ਜਦੋਂ ਤੁਹਾਡੇ ਸਾਈਡ ਦੇ ਮਸਲ ਵੀ ਸਟਰੋਂਗ ਹੋਣ ਤੇ ਤੁਹਾਡਾ ਕਾਰਟਲੇਜ ਵੀ ਸਟਰੋਂਗ ਹੈ, ਤੇ ਤੁਹਾਡਾ ਇਹ ਜੋੜ ਜਿਹੜਾ ਬਹੁਤ ਵਧੀਆ ਰਹਿੰਦਾ। ਸੋ ਇਹਦੇ ਵਾਸਤੇ ਮੇਜਰਲੀ ਇਹ ਹੀ ਹੈ ਕਿ ਹੱਥਾਂ ਅੰਗੂਠੇ, ਜਿਹੜੇ ਹੱਥ ਨੇ, ਇਹ ਗੋਡਿਆਂ ਦੇ ਉੱਤੇ ਲਾਏ ਤੇ ਇਹਨਾਂ ਨੂੰ ਪਹਿਲਾਂ ਇਸ ਪਾਸੇ ਨੂੰ ਰੋਟੇਸ਼ਨ ਤੁਸੀਂ 15 ਤੋਂ 20 ਵਾਰੀ ਕਰ ਸਕਦੇ ਹੋ। ਨਵਾਂ ਬੰਦਾ 7-8 ਵਾਰੀ ਕਰ ਲੈ, ਪਹਿਲਾਂ ਸ਼ੁਰੂ ਕਰੇ, ਫਿਰ ਇਸੇ ਦਾ ਹੀ ਉਲਟਾ। ਠੀਕ ਹੈ ਜੀ। ਸੋ ਇਹ ਸੈਕੰਡ ਐਕਸਰਸਾਈਜ਼ ਹੈ, ਇਹ ਦੂਸਰੇ ਜੋੜ ਨਾਲ ਸੰਬੰਧਿਤ ਹੈ। ਤੀਸਰੀ ਜਿਹੜੀ ਐਕਸਰਸਾਈਜ਼ ਹੈ, ਉਹ ਆ ਜਾਂਦੀ ਹੈ ਫਿਰ ਫੁੱਲ ਲੈਗ ਦਾ, ਉਹਨੂੰ ਅਸੀਂ ਕਹਿੰਦੇ ਸਿੰਗਲ ਲੈਗ ਪੁਸ਼ਅਪ। ਇਹਦੇ ਚ ਦੋਨੋਂ ਪੈਰ ਖੋਲ ਲੈਣੇ ਨੇ, ਇਸ ਪੋਜੀਸ਼ਨ 'ਚ ਆ ਜਾਣਾ, ਹੱਥਾਂ ਦੀ ਸਪੋਰਟ ਬਿਲਕੁਲ ਨਹੀਂ ਲੈਣੀ। ਤੇ ਇਹ ਜਿਹੜੀ ਐਕਸਰਸਾਈਜ਼ ਹੈ, ਇਹਨੂੰ ਇਸ ਤਰ੍ਹਾਂ ਨਾਲ, ਇਹ ਹੁਣ ਤੁਸੀਂ ਦੇਖੋਗੇ ਕਿ ਪੈਰ ਜਿਹੜੇ ਥੋੜੇ ਬਾਹਰ ਨੂੰ ਤੇ ਜਦੋਂ ਤੁਸੀਂ ਇਹ ਪੰਜੇ ਨਹੀਂ ਉਠਾਣੇ, ਪੰਜੇ ਲੱਗੇ ਰਹਿਣ, ਐਸ ਪੈਰ ਤੇ ਬੈਠੋਗੇ, ਫਿਰ ਖੜੇ ਹੋ ਜਾਓਗੇ ਸਿੱਧੇ, ਫਿਰ ਦੂਸਰੇ ਪੈਰ ਤੇ ਬੈਠੋਗੇ। ਠੀਕ ਹੈ। ਹੁਣ ਜਦੋਂ ਤੁਸੀਂ ਇੱਧਰ ਬੈਠੇ ਹੋ, ਉਹ ਪੰਜਾ ਤੁਹਾਡਾ ਲੱਗਾ ਹੈ ਤੇ ਇਹ ਤੁਹਾਡੀ ਇੱਕ ਲਾਈਨ 'ਚ ਹੋ ਗਈ ਹੈ। ਤੁਹਾਡੇ ਇਸ ਜੁਆਇੰਟ ਦੀ ਮਸਲ ਹੋ ਗਈ ਤੇ ਇੱਧਰ ਜਿਹੜਾ ਇਹ ਤੁਹਾਡਾ ਪੈਰ ਇਹ ਮੁੜ ਗਿਆ ਐਲ ਸ਼ੇਪ। ਸੋ ਇਹ ਨਾਲ ਤੇ ਤੁਹਾਡੇ ਇਹ ਗਿੱਟਿਆਂ ਦੀ ਐਕਸਰਸਾਈਜ਼, ਨਾਲ ਤੁਹਾਡੇ ਗੋਡਿਆਂ ਦੀ ਐਕਸਰਸਾਈਜ਼ ਤੇ ਨਾਲ ਹੀ ਪੂਰੇ ਮਸਲ ਤੇ ਨਰਵਸ ਦੀ ਐਕਸਰਸਾਈਜ਼। ਠੀਕ ਹੈ। ਇਹਨੂੰ ਬਸ ਹੱਥ ਸਾਹਮਣੇ ਤੇ ਇਸ ਤਰ੍ਹਾਂ ਬੈਠੇ ਆਰਾਮ ਨਾਲ, ਫਿਰ ਖੜੇ ਹੋਏ, ਫਿਰ ਦੂਸਰੇ ਪਾਸੇ ਆਰਾਮ ਨਾਲ ਹੀ ਬੈਠੇ, ਖੜੇ ਹੋਏ।
ਜੀ ਬਿਲਕੁਲ।
ਕਿਉਂਕਿ ਪੁਰਾਣੇ ਜਿਹੜੇ ਬੈਠਕਾਂ ਮਾਰਦੇ ਸੀ, ਉਹ ਇਸ ਤਰ੍ਹਾਂ ਮਾਰੀ ਜਾਂਦੀ ਸੀ। ਠੀਕ ਹੈ। ਇਹ ਜਿਹੜਾ ਇੱਕ ਝਟਕੇ ਵਾਲੀ ਐਕਸਰਸਾਈਜ਼ ਸੀ, ਜਿਹਦਾ ਬੜਾ ਬੁਰਾ ਅਸਰ ਗੋਡਿਆਂ ਉੱਤੇ ਪੈਂਦਾ ਹੈ, ਉਹਦੀਆਂ ਨਰਵਸ ਦੇ ਉੱਤੇ, ਉਹਦੇ ਮਸਲਸ ਦੇ ਉੱਤੇ। ਅਕਸਰ ਤੁਸੀਂ ਦੇਖਦੇ ਹੋਵੋਗੇ ਕਿ ਭਲਵਾਨ ਜਦੋਂ ਫਿਰ ਜ਼ਿਆਦਾ ਉਮਰ ਹੁੰਦੀ ਹੈ ਨਾ ਥੋੜ੍ਹੀ, ਤੇ ਉਹਨਾਂ ਦੀ ਚਾਲ ਬਿਲਕੁਲ ਵਿਗੜ ਜਾਂਦੀ ਹੈ, ਉਹਨਾਂ ਦੇ ਗੋਡੇ ਹੀ ਖਰਾਬ ਹੋ ਜਾਂਦੇ ਨੇ, ਹਾਂ, ਕੁਚਲੀਆਂ ਹੋ ਜਾਂਦੀਆਂ।
ਗੋਡੇ ਉਤਰ ਜਾਂਦੇ ਨੇ, ਹਾਂ, ਚੱਪਣੀਆਂ ਉੱਤੇ ਖੁਚਲੀਆਂ ਹੋ ਜਾਂਦੀਆਂ ਨੇ
ਸੋ ਉਹ ਜਿਹੜੇ ਡੰਡ ਬੈਠਕਾਂ ਨੇ ਪੁਰਾਣੀਆਂ, ਉਹਨੂੰ ਇਹ ਸਹੀ ਢੰਗ ਨਾਲ ਮਾਡਰਨ ਤਰੀਕਾ ਕੀਤਾ ਗਿਆ ਕਿ ਝਟਕਾ ਨਹੀਂ ਦੇਣਾ, ਜਦ ਵੀ ਬੈਠਣਾ ਤੇ ਆਰਾਮ ਨਾਲ ਹੀ ਥੱਲੇ ਜਾਣਾ, ਇੱਕ ਲੱਤ ਦੇ ਉੱਤੇ ਬੈਠੇ, ਇੱਕ ਲੱਤ ਦੇ ਉੱਤੇ। ਇਹ ਤੁਹਾਡੀ ਇੱਕ ਤਾਂ ਲੱਤਾਂ ਦੀ ਪਾਵਰ ਨੂੰ ਬਹੁਤ ਜ਼ਿਆਦਾ ਸਟਰੈਂਥ ਦਿੰਦੀਆਂ ਨੇ, ਠੀਕ ਹੈ।
ਜੀ।
ਤੇ ਸਾਰੇ ਮਸਲ ਤੁਹਾਡੇ, ਸਾਰੇ ਨਰਵਸ ਇਹਦੇ ਨਾਲ ਸੰਬੰਧਿਤ ਜਿਹੜੇ ਨੇ, ਪੱਟਾਂ ਦੇ ਮਸਲ, ਥੱਲੇ ਪਿੰਨੀਆਂ ਦੇ ਮਸਲ, ਨਰਵਸ, ਠੀਕ ਹੈ, ਤੇ ਗੋਡੇ ਦਾ ਜੁਆਇੰਟ, ਠੀਕ ਹੈ। ਬ੍ਰੇਨ ਤੇ ਹੈ ਹੀ ਹੈ ਨਾਲ, ਠੀਕ ਹੈ, ਕਿਉਂਕਿ ਉਹਦੇ ਆਦੇਸ਼ ਨਾਲ ਹੀ ਤੇ ਬਹਿ ਉੱਠ ਰਹੇ ਹੋ।
ਜੀ। ਜੀ।
ਸੋ ਇਹ ਅਗਲੀ ਐਕਸਰਸਾਈਜ਼ ਜਿਹੜੀ ਹੈ, ਇਹ ਤੀਸਰੀ ਐਕਸਰਸਾਈਜ਼ ਹੈ।
ਮੈਨੂੰ ਲੱਗਦਾ ਕਿ ਕਾਫੀ ਲੋਕਾਂ ਦੀ ਜੇ ਸ਼ਿਕਾਇਤ ਰਹਿੰਦੀ ਵੀ ਲੱਤਾਂ 'ਚ ਜਾਨ ਮੁੱਕ ਗਈ ਹੈ, ਮੈਂ ਕਾਫੀ ਰਿਲੀਫ ਮਿਲੇਗਾ ਉਹਨਾਂ ਨੂੰ
ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਦੇ ਜਿਹੜਾ ਵੀ ਐਕਸਰਸਾਈਜ਼ ਨੂੰ ਕਰਨਾ ਸ਼ੁਰੂ ਕਰ ਦਿੰਦਾ, ਹੌਲੀ ਹੌਲੀ ਉਹਦੀਆਂ ਲੱਤਾਂ 'ਚ ਜਾਨ ਪੈਂਦੀ ਜਾਂਦੀ ਹੈ, ਠੀਕ ਹੈ। ਉਹਨੂੰ ਪੌੜੀਆਂ ਚੜ੍ਹਨੀਆਂ ਬੜੀਆਂ ਸੌਖੀਆਂ ਹੋ ਜਾਂਦੀਆਂ ਨੇ, ਹਾਂਜੀ।
ਜੀ।
ਸੋ ਥੱਕਦਾ ਨਹੀਂ ਛੇਤੀ। ਇਹ ਐਕਸਰਸਾਈਜ਼ ਬੜਾ ਹੀ ਉਹਨੂੰ ਸਪੋਰਟ ਕਰਦੀ ਹੈ। ਇਸ ਤੋਂ ਜਿਹੜੀ ਅਗਲੀ ਐਕਸਰਸਾਈਜ਼ ਹੈ ਉਹ ਆ ਜਾਂਦੀ ਹੈ ਫਿਰ ਉਸ ਤੋਂ ਅਗਲਾ ਜੁਆਇੰਟ ਜਿਹੜਾ ਉਹ ਹਿਪਸ ਹੈ, ਯਾਨੀ ਕਿ ਆ ਜਿਹੜੇ ਚੂਲਿਆਂ ਦੇ ਹੱਡੀਆਂ ਨੇ, ਇਹਨਾਂ ਨੂੰ ਮਜ਼ਬੂਤ ਕਰਨਾ।
ਜੀ।
ਅੱਜ ਕੱਲ੍ਹ ਇਹ ਹਿਪਸ ਰਿਪਲੇਸਮੈਂਟ ਦਾ ਵੀ ਬੜਾ ਚੱਲ ਰਿਹਾ ਕਿ ਇਹ ਹੱਡੀਆਂ ਬੜੀਆਂ ਖਰਾਬ ਹੋ ਰਹੀਆਂ, ਕਿਉਂਕਿ ਅੱਜ ਕੱਲ੍ਹ ਉਹੀ ਗੱਲ, ਦੌੜਨਾ ਹੈ ਨਹੀਂ ਹੈ, ਕਿਤੇ ਰੁੱਖ ਤੇ ਨਹੀਂ ਚੜ੍ਹਨਾ ਕੁਝ, ਉਹ ਜਿਹੜੇ ਇਹਨਾਂ ਦੀ ਜ਼ੋਰ ਲੱਗਦਾ ਸੀ ਉਹ ਅਸੀਂ ਨਹੀਂ ਦੇ ਰਹੇ, ਇਹਨਾਂ ਨੂੰ ਸਹੀ ਮੂਵਮੈਂਟ ਵੀ ਨਹੀਂ ਦੇ ਪਾ ਰਹੇ। ਤੇ ਜਦੋਂ ਇਹਨਾਂ ਦਾ ਮੂਵਮੈਂਟ ਸਹੀ ਨਹੀਂ ਹੁੰਦਾ ਤੇ ਉਦੋਂ ਫਿਰ ਇਹ ਸਾਨੂੰ ਪ੍ਰੋਬਲਮਸ ਆਉਂਦੀਆਂ। ਤੇ ਬੜੀ ਸਿੰਪਲ ਜਿਹੀ ਐਕਸਰਸਾਈਜ਼ ਹੈ। ਦੋਨੋਂ ਹੱਥ ਕਮਰ ਦੇ ਉੱਤੇ, ਪੈਰ ਓਨੇ ਚੌੜੇ ਜਿੰਨੇ ਤੁਹਾਡੀ ਉੱਤੋਂ ਮੋਢੇ ਚੌੜੇ ਨੇ, ਉਹਦੇ ਬਰਾਬਰ ਪੈਰ ਰੱਖਣੇ ਨੇ, ਤੇ ਹੱਥ ਦੋਨੋਂ ਕਮਰ ਦੇ ਉੱਤੇ।
ਜੀ।
ਤੇ ਜਿੰਨਾ ਤੁਸੀਂ ਆ ਪਿੱਛੇ ਲੈ ਜਾਂਦੇ ਹੋ, ਇਹ ਪਿੱਛੇ ਗਏ, ਇਹ ਇੱਧਰ ਕਿੰਨਾ ਖੜ ਸਕਦੇ ਹੋ, ਇੱਧਰ ਗਏ, ਫਿਰ ਅੱਗੇ ਕਿੰਨਾ ਜਾ ਸਕਦੇ ਹੋ, ਉਹ ਅੱਗੇ ਗਏ, ਤੇ ਫਿਰ ਇੱਧਰ ਕਿੰਨਾ ਖੜ ਸਕਦੇ ਹੋ, ਖਿੱਚ ਕੇ ਜਿੰਨਾ ਖੜ ਸਕਦੇ ਹੋ ਤੁਸੀਂ।
ਠੀਕ, ਪੂਰਾ ਖਿੱਚ ਕੇ
ਹਾਂਜੀ, ਇਹ ਚਾਰ ਹੋ ਗਏ ਇਹਦੇ ਪੋਜੀਸ਼ਨਾਂ।
ਜੀ। ਜੀ।
ਇੱਕ ਰੋਟੇਸ਼ਨ, ਹੁਣ ਇਹਨਾਂ ਚਾਰਾਂ ਨੂੰ ਮਿਲਾ ਦਿਓ ਤੇ ਇਹਨਾਂ ਨੂੰ ਗੋਲ ਕਰ ਦਿਓ, ਠੀਕ ਹੈ ਜੀ।
ਗੋਲ ਕਰ ਦਿਓ
ਇਹ ਰੋਟੇਸ਼ਨ ਹੈ, ਠੀਕ ਹੈ ਜੀ, ਠੀਕ ਹੈ। ਉੱਤੋਂ ਸਿਰ ਨੂੰ ਇੱਕ ਜਗ੍ਹਾ ਟਿਕਾਓ ਤੇ ਜਿਹੜਾ ਇਹ ਸਾਰਾ ਐਕਸ਼ਨ ਹੈ ਇਹ ਤੁਹਾਡੇ ਹਿਪਸ ਦੇ ਉੱਤੇ ਹੋਣਾ ਚਾਹੀਦਾ, ਠੀਕ ਹੈ।
ਜੀ।
ਇਸੇ ਤਰ੍ਹਾਂ ਹੀ ਇਹਨੂੰ ਫੇਰ ਵਾਪਸ। ਇਹ ਤੁਹਾਡੇ ਹਿਪਸ ਵਾਸਤੇ ਬੜੀ ਹੀ ਕਾਰਾਗਰ ਐਕਸਰਸਾਈਜ਼ ਹੈ। ਇਹਦੇ 'ਚ ਤੁਹਾਡੀ ਰੀੜ੍ਹ ਦੀ ਹੱਡੀ ਦਾ ਲੋਅਰ ਪੋਰਸ਼ਨ ਵੀ ਸ਼ਾਮਲ ਹੈ ਤੇ ਨਾਲ ਦੀ ਨਾਲ ਤੁਹਾਡੇ ਜਿਹੜੇ ਚੂਲਿਆਂ ਦੇ ਜੋੜ ਨੇ ਇਹ ਸ਼ਾਮਲ ਨੇ, ਠੀਕ ਹੈ।
ਜੀ।
ਇਹਨਾਂ ਨਾਲ ਸੰਬੰਧਿਤ ਨਸਾਂ, ਇਹਨਾਂ ਨਾਲ ਸੰਬੰਧਿਤ ਮਸਲ ਸਾਰੇ ਦੇ ਸਾਰੇ ਸ਼ਾਮਲ ਨੇ, ਠੀਕ ਹੈ।
ਜੀ।
ਤੇ ਦਿਮਾਗ ਤੇ ਹੈ ਹੀ ਇਹ ਤੁਸੀਂ ਘੁਮਾ ਰਹੇ ਹੋ, ਠੀਕ ਹੈ ਜੀ, ਉਹਨੂੰ ਭੁੱਲਣਾ ਨਹੀਂ ਹੈ, ਕਿਉਂਕਿ ਹੈੱਡ ਮਾਸਟਰ ਸਾਡੀ ਬਾਡੀ ਦਾ ਜਿਹੜਾ ਉਹ ਦਿਮਾਗ ਹੈ।
ਦਿਮਾਗ ਹੀ ਹੈ।
ਠੀਕ ਹੈ, ਕੰਟਰੋਲ ਸਾਰਾ ਉਹਦੇ ਕੋਲ ਹੈ। ਉਹਦੀ ਇਸ਼ਾਰੇ ਤੋਂ ਬਗੈਰ ਤਾਂ ਕੁਝ ਨਹੀਂ ਜੇ ਹੋਣਾ। ਹਾਂਜੀ, ਅਗਲੀ ਹੁਣ ਚੌਥੀ ਐਕਸਰਸਾਈਜ਼, ਤੁਸੀਂ ਇੱਥੋਂ ਤੱਕ ਪਹੁੰਚ ਗਏ ਹੋ ਤਾਂ ਅਗਲੀ ਹੁਣ ਤੁਸੀਂ ਆ ਜਾਣਾ ਲੋਅਰ ਪੋਰਸ਼ਨ ਜਿਹੜਾ ਬੈਕਬੋਨ ਦਾ। ਅਕਸਰ ਹੁਣ ਲੋਕਾਂ ਦੇ ਵਿੱਚ ਇਹਦੀ ਪ੍ਰੋਬਲਮ ਜ਼ਿਆਦਾ ਹੈ, ਕਿਉਂਕਿ ਜ਼ਿਆਦਾ ਦੇਰ ਕੁਰਸੀਆਂ ਤੇ ਬਹਿਣਾ ਹੁੰਦਾ ਉਹਨਾਂ ਨੇ, ਤੇ ਉਹ ਇੱਥੇ ਬੈਠੇ ਬੈਠੇ ਹੀ ਆਹ ਮੂਵਮੈਂਟ ਹੁੰਦਾ ਰਹਿੰਦਾ ਅੱਗੇ ਪਿੱਛੇ ਦਾ। ਠੀਕ ਹੈ, ਥੋੜਾ ਥੋੜਾ, ਠੀਕ ਹੈ, ਜਾਂ ਇੱਧਰ ਥੋੜਾ ਜਾਂ ਥੋੜਾ ਕੁਰਸੀ ਤੇ ਬੈਠੇ ਬੈਠੇ ਇੱਧਰ, ਤੇ ਉਹ ਸਾਰਾ ਪ੍ਰੈਸ਼ਰ ਜਿਹੜਾ ਨਾ, ਕਿਉਂਕਿ ਇੱਕ ਪੋਜੀਸ਼ਨ 'ਚ ਇਸ ਤਰ੍ਹਾਂ ਤੁਸੀਂ ਬੈਠੇ ਹੋ ਤੇ ਉੱਥੇ ਉੱਤੇ ਪੈ ਰਿਹਾ ਹੈ ਇਫੈਕਟ। ਸੋ ਉਹਦੀਆਂ ਡਿਸਕਾਂ ਦੇ ਵਿੱਚ ਜਾਂ ਉਹ ਉੱਥੇ ਪ੍ਰੋਬਲਮ ਆਉਂਦੀ ਹੈ, ਤੇ ਫਿਰ ਕਈ ਵਾਰੀ ਉੱਥੋਂ ਉਹ ਡਿਸਕ ਉੱਥੋਂ ਖਰਾਬ ਹੋ ਕੇ ਤੇ ਉਹ ਜਾ ਕੇ ਨਰਵਸ ਸਿਸਟਮ ਨੂੰ ਪੰਚ ਕਰ ਦਿੰਦੀ ਹੈ, ਤੇ ਫਿਰ ਉਹ ਰੀਹ ਦਾ ਦਰਦ ਜਿਹਨੂੰ ਕਹਿੰਦੇ ਆ, ਇੱਕ ਲੱਤ ਦੇ ਵਿੱਚ ਸੱਜੀ ਜਾਂ ਖੱਬੀ ਜਿਹਦੀ ਵੀ ਨਸ ਦੱਬੀ ਗਈ, ਉਹ ਉਹਦੇ ਪਾਸੇ ਦਰਦ ਸਟਾਰਟ ਹੋ ਜਾਣਾ। ਸੋ ਇਹ ਪ੍ਰੋਬਲਮ ਬਹੁਤ ਨੇ। ਇਹਨਾਂ ਤੋਂ ਬਚਣ ਵਾਸਤੇ ਜਿਹੜੀਆਂ ਅਗਲੀਆਂ ਦੋ ਐਕਸਰਸਾਈਜ਼ ਨੇ, ਉਹ ਦੋਨੋਂ ਪੈਰ ਜਿਹੜੇ ਨੇ ਖੁੱਲੇ ਰੱਖ ਲੈਣੇ ਹੁੰਦੇ ਨੇ, ਠੀਕ ਹੈ, ਜਿੰਨਾ ਖੁੱਲੇ ਕਰ ਸਕਦੇ ਹੋ ਤੁਸੀਂ, ਦੋਨੋਂ ਹੱਥ ਖੋਲ ਲੈਣੇ ਨੇ, ਠੀਕ ਹੈ। ਕ੍ਰਾਸਿੰਗ ਇਹਨੂੰ ਅਸੀਂ ਕਹਿੰਦੇ ਆ, ਅੱਗੇ ਝੁਕ ਜਾਣਾ ਆ, ਠੀਕ ਹੈ। ਤੇ ਆ ਹੁਣ ਆ ਇੱਥੇ ਧਿਆਨ ਕੀ ਰੱਖਣਾ ਕਿ ਟਵਿਸਟ ਜਿਹੜਾ ਦੇਣਾ ਉਹ ਚੈਸਟ ਦੇ ਉੱਤੇ ਫੋਕਸ ਹੋਣਾ ਤੇ ਮਹਿਸੂਸ ਕਰਨਾ ਕਿ ਮੇਰਾ ਇਹ ਜਿਹੜਾ ਸਵਿੰਗ ਹੈ ਉਹ ਰੀੜ੍ਹ ਦੀ ਹੱਡੀ ਦੇ ਹਿਸਲੇ ਨੇਸਲੇ ਸਭ ਤੋਂ ਹੇਠਲਾ ਹਿੱਸਾ ਜਿਹੜਾ ਉੱਥੇ ਜਾ ਰਿਹਾ। ਠੀਕ ਹੈ ਜੀ, ਆਹ ਐਕਸਰਸਾਈਜ਼ ਹੈ, ਠੀਕ ਹੈ। ਆਹ ਬਾਹਾਂ ਜਿਹੜੀਆਂ ਨੇ ਨਾ, ਇੱਕ ਤਰ੍ਹਾਂ ਨਾਲ ਤੁਹਾਡਾ ਆਹ ਸਵਿੰਗ ਕਰਨ ਵਾਸਤੇ ਮਦਦ ਕਰ ਰਹੀਆਂ ਨੇ। ਠੀਕ ਹੈ। ਇਹਨਾਂ ਨੂੰ ਇੱਕ ਜਗ੍ਹਾ, ਕਈ ਵਾਰੀ ਹੁੰਦਾ ਕੋਈ ਬੰਦਾ ਇਸ ਤਰ੍ਹਾਂ ਕਰਕੇ ਨਾ ਤੇ ਬਾਹਾਂ ਇੰਝ ਇੰਝ ਕਰੀ ਜਾਂਦਾ। ਆਹ ਨਹੀਂ ਐਕਸਰਸਾਈਜ਼। ਇਹ ਟਵਿਸਟ ਕਿਹਨੂੰ ਦੇਣਾ ਹੈਗਾ? ਰੀੜ੍ਹ ਦੀ ਹੱਡੀ ਤੇ ਲੋਅਰ ਪੋਰਸ਼ਨ ਨੂੰ। ਉਹਦੇ ਚ ਬਾਹਾਂ ਤੁਹਾਨੂੰ ਸਪੋਰਟ ਕਰ ਰਹੀਆਂ ਨੇ ਕਿ ਅੱਗੇ ਤੁਸੀਂ ਝੁਕੇ ਹੋ ਤੇ ਆਹ ਤੁਹਾਨੂੰ ਉਹ ਜਾ ਰਹੀਆਂ ਨੇ, ਠੀਕ ਹੈ।
ਬਾਹਾਂ ਧੌਣ ਦੇ ਨਾਲ ਸਟਿਲ ਰਹਿਣੀਆਂ ਚਾਹੀਦੀਆਂ।
ਹਾਂ, ਬਾਹਾਂ, ਗਰਦਨ ਨੂੰ ਵੀ ਰੋਕਣਾ ਹੈ। ਗਰਦਨ ਨਾਲ ਜਦੋਂ ਤੁਸੀਂ ਰੋਕ ਲਓ, ਕਈ ਵਾਰੀ ਲੋਕ ਗਰਦਨ ਵੀ ਨਾਲ ਘੁਮਾਉਂਦੇ ਨੇ। ਜੇ ਤੁਸੀਂ ਗਰਦਨ ਰੋਕ ਕੇ ਇਹਨੂੰ ਕਰਦੇ ਹੋ, ਤੁਹਾਨੂੰ ਉੱਪਰ ਸਰਵਾਈਕਲ ਦਾ ਤੇ ਥੱਲੇ ਸਾਈਟਿਕਾ ਦਾ, ਇਹ ਦੋਨਾਂ ਪ੍ਰੋਬਲਮ ਤੋਂ ਤੁਸੀਂ ਬਚਦੇ ਹੋ। ਕਿਉਂਕਿ ਇਸ ਸੈਂਟਰ ਪੋਰਸ਼ਨ ਨੂੰ ਜਦੋਂ ਤੁਸੀਂ ਟਵਿਸਟ ਦੇ ਰਹੇ ਹੋ ਤੇ ਤੁਹਾਡੀ ਉੱਪਰ ਵੀ ਇਹ ਟਵਿਸਟ ਆ ਰਿਹਾ ਗਰਦਨ ਤੇ ਵੀ, ਤੇ ਥੱਲੇ ਲੋਅਰ ਬੈਕ ਦਾ ਵੀ।
ਯਾਨੀ ਕਿ ਚੂਲੇ ਵੀ ਰੋਕਣੇ ਨੇ ਤੇ ਗਰਦਨ ਵੀ ਰੋਕਣੀ।
ਹਾਂ, ਚੂਲੇ ਵੀ ਰੋਕਣੇ ਨੇ ਤੇ ਗਰਦਨ ਵੀ ਰੋਕਣੀ ਹੈ, ਤੇ ਵਿਚਲੇ ਹਿੱਸੇ ਨੂੰ ਆਹ ਪੂਰਾ ਸਵਿੰਗ ਜਿਹੜਾ ਇਹ ਦੇਣਾ ਹੁੰਦਾ। ਠੀਕ ਹੈ। ਸੋ ਇਹ ਅਗਲੀ ਐਕਸਰਸਾਈਜ਼ ਹੈ ਜਿਹੜੀ ਤੁਹਾਡੀਆਂ ਰੀੜ੍ਹ ਦੀ ਹੱਡੀ ਦਾ ਲੋਅਰ ਪੋਰਸ਼ਨ ਤੇ ਅਪਰ ਪੋਰਸ਼ਨ ਵੀ ਨਾਲ, ਠੀਕ ਹੈ, ਇਹਨੂੰ ਟੋਨ ਅਪ ਕਰਦੀਆਂ ਨੇ, ਇਹਨਾਂ ਨਰਵਸ ਨੂੰ ਸਟਰੋਂਗ ਕਰਦੀਆਂ ਨੇ, ਡਿਸਕਾਂ ਨੂੰ ਸਟਰੋਂਗ ਕਰਦੀਆਂ ਨੇ, ਠੀਕ ਹੈ। ਇੱਥੇ ਬਲੱਡ ਸਰਕੂਲੇਸ਼ਨ ਵੱਧਦਾ ਹੈ, ਉਹਨਾਂ ਆਕਸੀਜਨ ਦਾ ਫਲੋ, ਨਿਊਟ੍ਰੀਐਂਟ ਦਾ ਫਲੋ ਵੱਧਦਾ ਹੈ। ਸੋ ਇਸ ਤੋਂ ਅਗਲੀ ਐਕਸਰਸਾਈਜ਼ ਜਿਹੜੀ ਹੈ ਉਹ ਸਾਡੀਆਂ ਡਿਸਕਾਂ, ਉਹ ਨਰਵਸ ਦੀ ਇਲਾਸਟਿਸਿਟੀ ਹੈ। ਉਹ ਸਿਰਫ ਅਸਲ ਐਕਸਰਸਾਈਜ਼ ਜਿਹੜੀ ਹੈ ਉਹ ਆ ਹੈਗੀ ਹੈ।
ਠੀਕ ਹੈ ਜੀ। ਇਹ 'ਚ ਲੱਤਾਂ ਬਿਲਕੁਲ ਸਿੱਧੀਆਂ। ਜਦੋਂ ਤੁਸੀਂ ਥੱਲੇ ਜਾਂਦੇ ਹੋ, ਤੁਸੀਂ ਦੇਖੋਗੇ ਆ ਸਾਰੀਆਂ ਇੱਥੋਂ ਜਿਹੜੀਆਂ ਨਸਾਂ ਨੇ ਨਾ, ਇਹਨਾਂ ਉੱਤੇ ਖਿੱਚ ਪੈਂਦੀ ਹੈ।
ਜੀ।
ਠੀਕ ਹੈ ਜੀ। ਤੇ ਇਹ ਆ ਤੁਸੀਂ ਇਹਨੂੰ ਇਲਾਸਟਿਸਿਟੀ ਦਿੰਦੇ ਹੋ, ਲੇਕਿਨ ਇਹਨੂੰ ਥੋੜ੍ਹਾ ਸਵਿੰਗ ਕਰਨ ਵਾਸਤੇ ਅਸੀਂ ਹੱਥਾਂ ਦਾ ਸਹਾਰਾ ਲੈ ਲੈਂਦੇ ਹਾਂ। ਹੱਥ ਪਿੱਛੇ, ਹੱਥ ਅੱਗੇ, ਪਿੱਛੇ ਅੱਗੇ, ਪਿੱਛੇ ਅੱਗੇ। ਸੋ ਇਹ ਤੁਹਾਡੀਆਂ ਨਸਾਂ ਨੂੰ, ਕਮਰ ਤੋਂ ਲੈ ਕੇ ਤੁਹਾਡੀਆਂ ਥੱਲੇ ਲੱਤਾਂ ਦੀਆਂ ਨਸਾਂ ਜਿਹੜੀਆਂ ਨੇ, ਇਹਨਾਂ ਦੀ ਇਲਾਸਟਿਸਿਟੀ ਵੱਧਦੀ ਹੈ।
ਜੀ।
ਅਗਲੀ ਐਕਸਰਸਾਈਜ਼ ਜਿਹੜੀ ਹੈ, ਉਹਨੂੰ ਅਸੀਂ ਰੁਕ ਜਾਂਦੇ ਸਿੱਧੇ, ਤੇ ਉਹਦੇ 'ਚ ਅਸੀਂ ਫੇਰ ਇੱਕ ਵਾਰੀ ਸਿੱਧੀ ਕਰਕੇ ਬਾਡੀ ਨੂੰ, ਜਿਹੜੇ ਦੋਨੋਂ ਅੰਗੂਠੇ ਨੇ ਇਹ ਚੈਸਟ ਦੇ ਨਾਲ ਲਾ ਲੈਣੇ ਨੇ।
ਜੀ।
ਕੋਹਨੀਆਂ ਜਿਹੜੀਆਂ ਨੇ ਮੋਢਿਆਂ ਦੇ ਬਰਾਬਰ ਉਠਾ ਲੈਣੀਆਂ।
ਜੀ।
ਕਿਉਂਕਿ ਜਦੋਂ ਤੁਸੀਂ ਕੋਹਨੀਆਂ ਮੋਢਿਆਂ ਦੇ ਬਰਾਬਰ ਉਠਾ ਲੈਂਦੇ ਹੋ, ਤੁਹਾਡੇ ਆਹ ਮਸਲ ਜਿਹੜੇ ਨੇ ਸਾਰੇ ਇਹ ਟਾਈਟ ਹੋ ਜਾਂਦੇ ਨੇ, ਖਿੱਚ ਪੈ ਜਾਂਦੀ ਹੈ।
ਖਿੱਚ ਪੈ ਜਾਂਦੀ ਹੈ।
ਇਹਨਾਂ ਨੂੰ ਇੱਥੇ ਹੀ ਰੱਖਣਾ ਆ ਤੇ ਉਦੋਂ ਫਿਰ ਤੁਸੀਂ ਗਰਦਨ ਬਿਲਕੁਲ ਸਾਹਮਣੇ ਤੇ ਹਿਪਸ ਵੀ ਬਿਲਕੁਲ ਸਾਹਮਣੇ, ਇਹਨਾਂ ਨੂੰ ਨਹੀਂ ਨਾਲ ਘੁੰਮਣ ਦੇਣਾ ਤੇ ਚੈਸਟ ਨੂੰ ਘੁਮਾਉਣਾ, ਟਵਿਸਟ ਕਰਨਾ, ਠੀਕ ਹੈ।
ਜੀ।
ਹੁਣ ਇਹ ਜਿਹੜੀ ਐਕਸਰਸਾਈਜ਼ ਹੈ, ਤੁਹਾਡੇ ਆ ਫਰੰਟ ਤੋਂ ਜਿਹੜੇ ਮਸਲ ਨੇ, ਸਾਈਡ ਬੈਕ ਤੋਂ ਜਿਹੜੇ ਸਾਈਡ ਮਸਲ ਨੇ, ਇਹਨਾਂ ਨੂੰ, ਰੀੜ੍ਹ ਦੀ ਹੱਡੀ ਦਾ ਲੋਅਰ ਪੋਰਸ਼ਨ, ਅਪਰ ਪੋਰਸ਼ਨ, ਫੇਰ ਇਹਨੂੰ ਸਾਰਿਆਂ ਨੂੰ ਟੋਨ ਅਪ ਕਰਨਾ ਇਹਨੇ।
ਜੀ।
ਇੱਕ ਐਕਸਰਸਾਈਜ਼ ਹੈ ਜਿਹੜੀ ਸੈਂਟਰਲ ਪੋਰਸ਼ਨ ਜਿਹੜਾ ਰੀੜ੍ਹ ਦੀ ਹੱਡੀ ਦਾ, ਉਹਦੇ ਵਾਸਤੇ ਹੈ, ਠੀਕ ਹੈ। ਉਹਦੇ 'ਚ ਪੈਰ ਖੋਲ੍ਹ ਲੈਂਦੇ ਆ, ਠੀਕ ਹੈ। ਪੈਰ ਖੋਲ੍ਹ ਕੇ ਹੱਥ ਦੋਨੋਂ ਖੋਲ੍ਹ ਲੈਣੇ ਨੇ। ਹੱਥ ਜਿਵੇਂ ਤੁਹਾਡੇ ਇੱਥੇ ਸਟਿਲ ਰਹਿਣੇ ਨੇ, ਤੁਸੀਂ ਖੱਬੇ ਪਾਸੇ ਕਮਰ ਝੁਕਾਉਂਦੇ ਹੋ, ਠੀਕ ਹੈ। ਫੋਕਸ ਕਾਹਤੇ ਕਰਨਾ? ਰੀੜ੍ਹ ਦੀ ਹੱਡੀ ਤੇ ਸੈਂਟਰ ਤੇ, ਉਹਨੂੰ ਮੋੜਨਾ, ਅੱਗੇ ਨਹੀਂ ਝੁਕਣਾ, ਸਾਈਡ ਨੂੰ ਮੋੜਨਾ।
ਜੀ।
ਤੇ ਜਿਹੜਾ ਹੱਥ ਤੁਹਾਡਾ ਉੱਪਰ ਜਾ ਰਿਹਾ, ਉਹਦੀ ਤਰਫ ਦੇਖਦੇ ਹੋ।
ਜੀ। ਜੀ।
ਇਹ ਦੋਹਰਾ ਹੈਗਾ, ਫਿਰ ਦੂਸਰੇ ਪਾਸੇ ਜਾ ਰਹੇ ਹੋ। ਇਹ ਜਿਹੜੀ ਐਕਸਰਸਾਈਜ਼ ਹੈ, ਠੀਕ ਹੈ, ਇਹਦੇ ਨਾਲ ਕੀ ਹੈ ਕਿ ਇਹ ਡਬਲ ਟਵਿਸਟ ਹੈ। ਇੱਕ ਤਾਂ ਰੀੜ੍ਹ ਦੀ ਹੱਡੀ ਤੁਸੀਂ ਸਾਈਡ ਤੇ ਮੋੜ ਰਹੇ ਹੋ, ਦੂਸਰਾ ਨਾਲ ਉਹਨੂੰ ਗਰਦਨ ਇੱਧਰ ਤੇ ਫਿਰ ਗਰਦਨ ਇੱਧਰ।
ਜੀ।
ਠੀਕ ਹੈ। ਇਹ ਇੱਕ ਰੀੜ੍ਹ ਦੀ ਹੱਡੀ ਦੇ ਉੱਤੇ ਇਸ ਤਰ੍ਹਾਂ ਕਰਕੇ ਮੂਵਮੈਂਟ ਜਿਹੜੀ ਦਿੰਦੀ ਹੈ। ਇਹ ਫੋਕਸ ਤੁਹਾਡਾ ਸੈਂਟਰਲ ਪੋਰਸ਼ਨ ਤੇ ਰਹਿੰਦਾ ਹੈ। ਨਾਲ ਤੁਹਾਡੀ ਜਿਹੜੀ ਰੀੜ੍ਹ ਦੀ ਹੱਡੀ ਦੀਆਂ ਸੈਂਟਰਲ ਪੋਰਸ਼ਨ ਹੈ, ਉਹਦੀ ਇਲਾਸਟਿਸਿਟੀ ਇੱਧਰ ਉੱਧਰ ਜਿਹੜਾ ਮੂਵ ਕਰਨਾ ਉਹਨੇ, ਉਹਦੀ ਮੂਵਮੈਂਟ ਜਿਹੜੀ ਉਹ ਸਹੀ ਹੁੰਦੀ ਹੈ। ਇਹ ਇੰਨਾ ਸੈੱਟ ਜਿਹੜਾ ਇਹ ਅੱਜ ਵਾਸਤੇ ਕਾਫੀ ਹੈ।
ਜੀ।
ਹਾਂਜੀ, ਕਿਉਂਕਿ ਨਹੀਂ ਤੇ ਵੀਡੀਓ ਤੁਹਾਡਾ ਲੰਮਾ ਹੋ ਜਾਣਾ ਬਹੁਤ ਜ਼ਿਆਦਾ।
ਜੀ ਜੀ, ਬਿਲਕੁਲ।
ਸੋ ਇਸ ਤੋਂ ਜਿਹੜੀਆਂ ਅਗਲੀ ਐਕਸਰਸਾਈਜ਼ ਦਾ ਉਹ ਅਸੀਂ ਫਿਰ ਅਗਲੇ ਵੀਡੀਓ 'ਚ ਉਹਨੂੰ ਕਰਦੇ ਹਾਂ ਪੂਰਾ।
ਜੀ।
ਹਾਂਜੀ।
ਸਰ ਜੀ, ਬਹੁਤ ਹੀ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਦੋਸਤਾਂ ਨੂੰ ਟਾਈਮ ਕੱਢ ਕੇ ਏਡੀ ਵਧੀਆ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਆਸ ਕਰਦੇ ਹਾਂ ਕਿ ਅੱਜ ਦੀਆਂ ਐਕਸਰਸਾਈਜ਼ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਿਆ ਅਤੇ ਜਾਣਿਆ ਹੋਵੇਗਾ, ਨਾਲ ਹੀ ਇਸ ਦੇ ਮਹੱਤਵ ਨੂੰ ਵੀ ਸਮਝਿਆ ਹੋਵੇਗਾ। ਇਸ ਸੈੱਟ ਦੀਆਂ ਅਗਲੀ ਐਕਸਰਸਾਈਜ਼ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ Like ਕਰੋ, Share ਕਰੋ, ਕਮੈਂਟ ਕਰੋ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।